ਬੀਬੀ, ਮੇਰੀ ਗੱਲ ਤੇ ਸੁਣ।
ਵੀ ਗੱਲ ਤੇਰੀ ਮੈਂ ਸਵਾਹ ਸੁਣਾਂ। ਜਿਉਂ ਤੂੰ ਸਵੇਰ ਦਾ ਘਰੋਂ ਨਿਕਲਦਾ ਨਾ, ਤੂੰ ਕਦੇ ਸ਼ਾਮਾਂ ਨੂੰ ਘਰੇ ਵੜਦਾ, ਘਰੇ ਹੀ ਬਹਿ ਜਾਇਆ ਕਰ ਕਿਤੇ।
ਉਹ ਬੀਬੀ, ਇਹੀ ਤੇ ਗੱਲ ਲੈ ਕੇ ਆਇਆ ਬਾਹਰੋਂ ਮੈਂ।
ਕਿਹੜੀ ਗੱਲ ਲੈ ਕੇ ਆਇਆ ਵੇ?
ਬਾਹਰ ਨਾ ਇੱਕ ਬਾਬਾ ਆਇਆ ਵਾ।
ਅੱਛਾ।
ਤੇ ਉਹ ਨਾ ਹੱਥ ਵੇਖਦਾ ਵਾ ਤੇ ਹੱਥ ਵੇਖ ਕੇ ਦੱਸ ਦਿੰਦਾ, ਸਾਰਾ ਫਿਊਚਰ ਦੱਸ ਦਿੰਦਾ ਵੀ ਕੀ ਹੁੰਦਾ ਤੇ ਕੀ ਨਹੀਂ ਅੱਗੇ ਸਾਡੇ ਨਾਲ ਜਾ ਕੇ।
ਅੱਛਾ, ਇੰਨਾ ਕਰਨੀ ਵਾਲਾ ਵਾ। ਵੀ ਏਦਾਂ ਕਰ, ਤੂੰ ਭੱਜ ਕੇ ਜਾ, ਕਿਤੇ ਬਾਬਾ ਕਿਤੇ ਨਾ ਗਾਂਹ ਨਾ ਲੰਘ ਜਾਵੇ। ਜਾ ਭੱਜ ਕੇ ਜਾ ਤੂੰ, ਹੈਂ? ਮੈਂ ਇੱਥੇ ਬੈਠੀ ਆ ਮੈਂ।
ਆਇਆ, ਆਇਆ ਮੈਂ ਸੱਦ ਕੇ।
ਹਾਂ। ਚੱਲ, ਉਹ ਤੇ ਗਿਆ ਹੁਣ ਤੇ ਮੈਂ ਦੋ ਬੁਰਕੀਆਂ ਮੂੰਹ 'ਚ ਪਾ ਲਾਂ, ਕੀ ਪਤਾ ਹੁੰਦਾ ਵਾ, ਬਾਬਾ ਹੁਣੇ ਹੀ ਆ ਜੇ, ਹੈਂ।
ਸਤਿ ਸ਼੍ਰੀ ਅਕਾਲ ਬੇਬੇ।
ਆ ਗਈ ਆ?
ਹਾਂਜੀ।
ਵੀ ਗੱਲ ਸੁਣ, ਅੱਜ ਕੱਲ੍ਹ ਨਾ ਸਮੇਂ ਨਹੀਂ ਚੰਗੇ, ਤੇ ਟਾਈਮ ਨਾਲ ਘਰ ਆ ਜਾਇਆ ਕਰ।
ਠੀਕ।
ਤੇ ਨਾਲੇ ਗੱਲ ਸੁਣ, ਸਕੂਲ ਜਾਂਦੀ ਆ ਨਾ ਹੁਣ ਤੂੰ?
ਹਾਂਜੀ, ਹਾਂਜੀ।
ਤੇ ਕਿੱਦਾਂ ਪੜ੍ਹਾਈ ਪੜੂਈ ਕਿੱਦਾਂ ਵਾ?
ਬੇਬੇ, ਕੀ ਦੱਸਾਂ ਪੜ੍ਹਾਈ ਦਾ।
ਹੈਂ?
ਕੁਛ ਪਤਾ ਨਹੀਂ, ਕੁਝ ਸਮਝ ਹੀ ਨਹੀਂ ਆਂਦਾ ਮੈਨੂੰ।
ਅੱਛਾ, ਜੀ ਨਹੀਂ ਲੱਗਦਾ, ਹੈਂ?
ਹਾਂਜੀ, ਹਾਂਜੀ।
ਤੇ ਤੂੰ ਨਾ, ਇਹੋ ਹੀ ਤੇਰੀ ਗੱਲ ਮਾੜੀ ਜਿਹੜੀ ਤੈਨੂੰ ਪੜ੍ਹਾਈ ਜੀ ਨਹੀਂ ਲਾਉਂਦੀ। ਨਾਲੇ ਗੱਲ ਸੁਣ, ਉਹ ਨਿੱਕਾ ਨਾ ਗਿਆ ਵਾ ਬਾਹਰ ਤੇ ਬਾਬਾ ਆਇਆ ਇੱਕ, ਉਹ ਕਹਿੰਦਾ ਵਾ ਵੀ ਹੱਥ ਵੇਖ ਕੇ ਸਾਰੇ ਹਾਲ ਦੱਸ ਦਿੰਦਾ ਵਾ। ਚੱਲ ਤੇਰਾ ਵੀ ਪਾ ਕਰਾਉਣੀ ਆ ਮੈਂ। ਤੇ ਚੱਲ ਤੂੰ ਨਹਾ ਧੋ ਲੈ ਤੇ ਵੇਹਨੀ ਬਾਬਾ ਕੀ ਆਂਦਾ ਤੇਰੇ ਬਾਰੇ ਵੀ, ਨਾਲੇ ਤੇਰਾ ਫਿਰ ਪੜ੍ਹਾਈ 'ਚ ਜੀ ਨਹੀਂ ਲੱਗਦਾ, ਉਹ ਵੀ ਪੁੱਛ ਲਾਂਗੇ ਆਪਾਂ। ਹੈਂ?
ਠੀਕ ਆ ਬੇਬੇ।
ਹਾਂ, ਤੇ ਜਾ ਨਹਾ ਧੋ ਲੈ ਤੇ ਟਾਈਮ ਨਾਲ ਜਾ ਕੇ ਕੋਈ ਚਾਰ ਅੱਖਰ ਪੜ੍ਹ ਵੀ ਲਵੀਂ। ਆ ਜਾ ਹੁਣ। ਇੱਕ ਤੇਰੇ ਨਿਆਣਿਆਂ ਜਾਨ ਖਾਧੀ ਆ, ਹੈਂ? ਨਾ ਇਹ ਰੋਟੀ ਖਾਣ ਦਿੰਦੇ, ਕਦੀ ਕੋਈ ਆਣ ਟੱਪਦਾ, ਕਦੀ ਕੋਈ ਆਣ ਟੱਪਦਾ ਵਾ। ਆ ਚੱਲ, ਖਾ ਦੋ ਬੁਰਕੀਆਂ ਤੂੰ, ਇਹਨੂੰ ਰੋਟੀ ਦਾ ਮਤਲਬ ਆ। ਵੇਖ ਲਾ, ਜੋ ਦੋਵੇਂ ਹੀ ਜਵਾਕ ਆ, ਇੱਕ ਉਹ ਕੱਪੜੇ ਬਦਲਣ ਗਿਆ, ਉਹ ਨਹੀਂ ਆਈ, ਤੇ ਇੱਕ ਉਹ ਗਿਆ ਸੀ ਬਾਬੇ ਨੂੰ ਵੇਖਣ, ਉਹ ਵੀ ਨਹੀਂ ਆਇਆ। ਤੇ ਇੱਕ ਉਹ ਅੰਦਰ ਵੜਿਆ ਕੀ, ਵੇ ਇੱਧਰ ਆ, ਵੇ ਇੱਧਰ ਆ, ਵੇ ਪ੍ਰੀਤ ਦੇ ਡੈਡੀ, ਵੇ ਇੱਧਰ ਆ।
ਕੀ ਗੱਲ ਹੈ? ਕਿਉਂ ਇੰਨਾ ਨਹੀਂ ਇਹਨੂੰ ਰੌਲਾ ਪਾਉਣਾ? ਕੀ ਗੱਲ ਹੈ, ਦੱਸ।
ਹੈਂ? ਵੇ ਇੱਧਰ ਆ।
ਦੱਸ, ਕੀ ਗੱਲ ਹੈ?
ਉਹ ਆਪਣਾ ਜਵਾਕ ਨਹੀਂ ਵੇਖਿਆ, ਬਾਹਰ ਨੂੰ ਗਿਆ ਸੀ ਹੁਣੇ ਹੀ।
ਕੀ ਗੱਲ ਹੋਈ ਹੈ? ਲੜਿਆ ਕਿਸੇ ਨਾਲ?
ਨਾ, ਲੜਿਆ ਨਹੀਂ ਗਾ।
ਹਾਂ।
ਗੱਲ ਸੁਣ, ਬਾਹਰ ਕਹਿੰਦੇ ਇੱਕ ਨਾ ਕਰਨੀ ਵਾਲਾ ਬਾਬਾ ਆਇਆ ਵਾ।
ਕਿਹੜਾ ਬਾਬਾ ਆਇਆ ਵਾ?
ਉਹ ਨਾ ਹੱਥ ਵੇਖ ਵੇਖ ਕੇ ਹੀ ਨਾ ਇਹ ਲੋਕਾਂ ਦੇ ਦੱਸੀ ਜਾਂਦਾ ਵੀ ਅੱਗੇ ਕੀ ਹੋਣਾ, ਅੱਗੇ ਕੀ ਹੋਣਾ ਵਾ। ਉਹਨੂੰ ਲੈਣ ਗਿਆ ਸੀ ਉਹ।
ਉਹ ਮੇਰੀ ਗੱਲ ਸੁਣ, ਤੁਸੀਂ ਪੜ੍ਹੇ ਲਿਖੇ ਪਰਿਵਾਰ ਜੇ ਤੇ ਤੁਸੀਂ ਕਿਉਂ ਇਹਨਾਂ ਚੱਕਰਾਂ 'ਚ ਪੈਣੇ? ਕਿਹੜਾ ਬਾਬਾ ਆਇਆ ਵਾ?
ਤੂੰ ਐਵੇਂ ਵਿੱਚ ਆਪਣੇ ਮਨ 'ਚ ਬਾਹ ਦਿਆ ਕਰ।
ਬਾਬਿਆਂ ਕੋਲ ਜਾਂਦੀ ਫਿਰਦੀ ਰਹਿਨੀ ਆ ਤੂੰ।
ਮੈਂ ਦੱਸ ਨਾਲੇ ਉਹ ਕੁੜੀ ਦਾ, ਕੁੜੀ ਦਾ ਪੜ੍ਹਾਈ 'ਚ ਜੀ ਨਹੀਂ ਲੱਗਦਾ।
ਬਾਬਾ ਆਇਆ ਵਾ।
ਤੇ ਮੈਂ ਕਿਹਾ ਚੱਲ ਨਾਲੇ ਉਹ ਪੁੱਛ ਲਾਂਗੇ ਤੇ ਨਾਲੇ ਆਪਣਾ ਮੁੰਡਾ ਵੀ ਨਹੀਂ ਕਿਤੇ ਆ ਚੱਜ ਨਾਲ ਕੰਮ ਧੰਦਾ ਕਰਦਾ, ਉਹ ਉਹਦਾ ਹੀ।
ਉਹ ਨਿਆਣਿਆਂ ਨੂੰ ਬਦਾਮ ਖਵਾਇਆ ਕਰ, ਠੀਕ ਆ?
ਅੱਛਾ।
ਦਿਮਾਗ ਕੰਮ ਕਰੇ, ਬਾਬਿਆਂ ਮਗਰ ਨਾ ਤੁਰੋ।
ਨਾ, ਕੋਈ ਗੱਲ ਨਹੀਂ, ਜਾ ਵੇਖ ਕੇ ਜਾ ਤੂੰ।
ਬਹੁਤ ਸੋਹਣੀ ਗੱਲ ਆ ਤੇਰੀ। ਬਾਬਾ ਆਇਆ ਜਿਹੜਾ ਤੁਹਾਡਾ।
ਤੇ ਗੱਲ ਸੁਣ, ਬਹਿ ਤੇ ਜਾ।
ਕਾਹਦੇ ਵਾਸਤੇ ਬਹਿ ਜਾ?
ਬਹਿ ਤੇ ਜਾ। ਗੱਲ ਤੇ ਸੁਣ ਲਿਆ ਕਰ।
ਗੱਲ।
ਪਾਪਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਪੁੱਤ, ਕੀ ਹਾਲ ਆ ਗਿਆ ਤੂੰ?
ਵਧੀਆ, ਵਧੀਆ।
ਕੀ ਗੱਲ?
ਮੈਂ ਗੱਲ ਕਰਨੀ ਤੁਹਾਡੇ ਨਾਲ।
ਕੀ ਪੁੱਤ?
ਜਿਹੜਾ ਬਾਬਾ ਆਇਆ ਨਾ, ਉਹ ਲੁਟੇਰਾ, ਯਕੀਨ ਨਾ ਕਰਿਓ।
ਆਹੋ।
ਸੁਣਾ।
ਜਿਹੜਾ ਬਾਬਾ ਹੈ, ਉਹ ਤੇ ਯਕੀਨ ਨਾ ਕਰਿਓ।
ਬਸ।
ਤੁਹਾਨੂੰ ਪਤਾ ਲੱਗ ਗਿਆ ਵਾ।
ਨਿਆਣਿਆਂ ਨੂੰ ਵੀ ਪਤਾ ਵਾ ਕਿ ਉਹ ਲਟੇਰਾ ਵਾ।
ਓਏ ਜਵਾਕਾਂ ਨੂੰ ਕੀ ਪਤਾ ਵਾ?
ਬਸ ਠੀਕ, ਤੇਰੀ ਮੱਤ ਨਹੀਂ ਸੂਤਰ ਬਹਿਣੀ, ਜਵਾਕਾਂ ਨੂੰ ਕੀ ਪਤਾ ਵਾ?
ਇੱਕ ਬਾਬਾ ਜਿਹਾ ਘਰ ਨਾ ਲਟੇਰਾ ਹੀ।
ਜਾ ਤੂੰ ਕੋਈ ਵੇ, ਤੂੰ ਚਲੋ ਜਾ, ਕੱਪੜੇ ਬਦਲੋ, ਚਲੋ।
ਸਤਿ ਸ੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਪੁੱਤ, ਕੀ ਦੇ ਕਾਕਾ ਸ਼ੇਰਾ, ਟਾਈਮ ਨਾਲ ਜਾਓ ਘਰ, ਠੰਡ ਦਾ ਮੌਸਮ ਆ, ਹੈਨਾ? ਆ ਵੀ ਮੌਸਮ ਦੂਜਾ ਹੈ ਨਾ, ਅੱਜ ਕੱਲ੍ਹ ਸਮਾਂ ਖਰਾਬ ਆ, ਡਰ ਲੱਗਦਾ।
ਹਾਂਜੀ, ਹਾਂਜੀ।
ਹਾਂ, ਚੰਗਾ ਪੁੱਤ, ਬਾਏ।
ਪਤਾ ਨਹੀਂ ਕਿਹੜਾ ਬਾਪੂ ਈ ਉਹ, ਕਹਿ ਗਿਆ ਧਿਆਨ ਨਾਲ ਜਾਇਓ, ਸਮਾਂ ਖਰਾਬ ਹੈ। ਨਾ ਮੈਨੂੰ ਜਾਣ ਨਾ ਪਛਾਣ। ਚੱਲ ਯਾਰ, ਆਪਾਂ ਕੀ ਲੈਣਾ, ਸਾਨੂੰ ਤੇ ਆਪਣੇ ਕੰਮ ਨਾਲ ਮਤਲਬ ਆ।
ਆ ਮੈਂ ਗਰਮੀ ਕਿੱਥੇ ਬੱਚਾ ਤੇਰੇ ਘਰ ਵਾਲੇ। ਆ ਲੈ ਵੀਰ।
ਲੈ। ਲੈ। ਨਹੀਂ, ਨਹੀਂ ਬਾਬਾ ਜੀ, ਕਹਿਣ ਡਏ, ਆਹ ਹੀ ਲਟੇਰਾ, ਆਹ ਲਟੇਰਾ ਹੀ। ਮੈਂ ਪਰਸੋਂ ਥਾਣੇ ਵੇਖਿਆ ਇਹਨੂੰ।
ਮੈਂ ਵੀ ਥਾਣੇ ਵੇਖਿਆ ਤੂੰ।
ਲੁੱਟਾਂ ਖੋਹਾਂ ਕਰਦਾ ਈ ਇਹ।
ਆ ਕੋਈ ਜ਼ਬਾਨ ਨੂੰ ਦਾ ਕੰਟਰੋਲ।
ਪੁੱਛ ਲੈ ਤੂੰ।
ਆ ਭਗਤਾ ਤੱਤਾ ਨਾ ਓਏ, ਤੇਰੇ ਮੱਥੇ ਦੀਆਂ ਤਕਦੀਰਾਂ ਦੱਸਦੀਆਂ, ਤੇਰਾ ਰੰਗ ਬਹੁਤ ਤਵੇ ਪਰ ਆਓ, ਚਾ ਕਹਿਣ ਲੱਗਾ, ਤੇਰਾ ਗੁੱਸਾ ਬਹੁਤ ਮਾੜਾ, ਨਾ ਗੁੱਸੇ ਨਾ ਹੋਇਆ।
ਓਏ।
ਹਾਂਜੀ।
ਨਹੀਂ ਬਾਬਾ, ਸਹੀ ਹੈ, ਗੁੱਸਾ ਕਰਦਾ ਗੁੱਸਾ ਹੈ।
ਸੱਚ ਦੱਸਣ ਦੇ, ਸੱਚ।
ਸੱਚ ਦੱਸਿਆ ਨਾ, ਮੈਂ ਤੈਨੂੰ ਗੁੱਸਾ ਕਰਦਾ।
ਲੈ ਸੁਣ ਲੈ।
ਤੇ ਜਦੋਂ ਇਹੋ ਜਿਹੇ ਨੂੰ ਅੰਦਰ ਲਿਆਵੇ ਤੇ ਗੁੱਸੇ ਹੀ ਕਰਨੇ ਮੈਂ। ਗੁੱਸਾ ਕਰਦਾ ਵਾ।
ਵੇ ਗੱਲ ਸੁਣ, ਵੇ ਜਵਾਕਾ, ਤੂੰ ਚੱਲ ਬਾਹਰ, ਮੈਂ ਚਾਹ ਚੂਹ ਬਣਾ ਕੇ ਲਿਆ, ਬਾਬਾ ਜੀ ਆਏ ਆ।
ਹਾਂ, ਬੱਚਾ, ਇੱਕ ਗੱਲ ਹੋਰ।
ਹਾਂਜੀ।
ਬਾਬਾ ਆਇਆ ਵਾ।
ਭਗਤਾ, 2 ਮਿੰਟ ਬੱਚੇ ਨਾਲ ਗੱਲ ਕਰ। ਚਾਹ ਦੇ ਨਾਲ ਬਾਬੇ ਬਰਫੀ ਦੇ ਬਹੁਤ ਸ਼ੌਕੀਨ ਹੋਵੇ, ਦੇਸੀ ਘਿਓ ਦੀ।
ਠੀਕ ਹੈ।
ਵੇ ਫਰਿੱਜ 'ਚ ਲੱਡੂ ਉਹ ਵੀ ਲੈ ਆਈਂ।
ਠੀਕ ਹੈ।
ਲੱਡੂ ਵੀ ਲੈ ਕੇ ਆ।
ਆ ਹੈਗੇ ਆ।
ਕੇਲੇ ਖੋ ਇਹਨੂੰ। ਐ ਵੇਲੇ ਬਰਫੀ ਲੱਭਦਾ ਆ।
ਨਹੀਂ ਹੋਈਦਾ, ਮੈਂ
ਏ, ਬਾਬਾ ਜੀ, ਤੁਸੀਂ ਨਾ ਇੱਥੇ ਆਓ। ਆਓ ਇੱਥੇ।
ਇਹਨੂੰ ਕਾਹਦੇ ਵਾਸਤੇ ਭਾਈ ਇੱਥੇ?
ਕੋਈ ਗੱਲ ਪੁੱਛਣੀ ਆ।
ਤੇ ਪੁੱਛਣੀ ਆ ਤੇ ਆਪਾਂ ਉੱਥੋਂ ਪੁੱਛੀ ਜਾ। ਇੱਥੇ ਭਾਵੇਂ ਨੂੰ ਨਾਲ ਪਾਉਣ ਡਈ ਆ।
ਐਵੇਂ ਕਿਤੇ।
ਭਗਤਾ, ਕਿਤੇ ਨਹੀਂ, ਮੈਂ ਪੱਕੀ ਨਹੀਂ ਲੈ ਕੇ ਜਾਂਦਾ ਤੇਰੀ।
ਓਏ, ਓ ਮੇਰੀ ਗੱਲ ਸੁਣ, ਕੀ ਕਹਿਣਾ ਤੂੰ ਓਏ?
ਏ ਬਾਬਾ ਜੀ, ਮੈਂ ਸੁਣਿਆ ਵੀ ਤੁਸੀਂ ਹੱਥ ਵੇਖ ਕੇ ਸਭ ਕੁਝ ਦੱਸ ਦਿੰਦੇ ਜੀ।
ਐ ਬੀਬਾ, ਹੱਥ ਦੀ ਗੱਲ ਛੱਡ, ਮੈਂ ਤੇ ਤੇਰਾ ਮੂੰਹ ਵੀ ਵੇਖ ਕੇ ਦੱਸ ਦੂੰਗਾ ਵੀ ਤੈਨੂੰ ਕੀ ਦੁੱਖ ਆ।
ਦੱਸੋ ਆਪਣਾ ਬਾਬਾ ਜੀ, ਮੈਂ ਤਾਂ
ਇਹ ਹੱਥ ਇਸ ਤਰ੍ਹਾਂ ਨਹੀਂ ਵੇਖ ਕੇ ਦੱਸਦੇ, ਇਸ ਤਰ੍ਹਾਂ ਵੇਖ ਕੇ ਦੱਸਦੇ ਆ ਵੀ ਭਾਰਾ ਕਿ ਹੌਲਾ ਆ।
ਹੈਲੋ, ਬਾਬਿਆਂ ਨਾਲ ਟੀਚਰ ਬੜੀ ਮਹਿੰਗੀ ਪੈਂਦੀ, ਬਾਅਦ ਚ ਮੱਥੇ ਤੇ ਹੱਥ ਮਾਰ ਕੇ ਰੋਏਂਗਾ ਹੀ ਤੂੰ, ਦੱਸ ਤੇ ਤੈਨੂੰ ਮੈਂ।
ਕੋਈ ਨਹੀਂ ਬਾਬਾ ਜੀ, ਮੇਰੇ ਨਾਲ ਗੱਲ ਕਰੋ ਤੁਸੀਂ।
ਬਹੁਤ ਸੋਹਣੀ ਕਰਾਉਣ ਡਈ ਮੇਰੇ ਨਾਲ। ਠੀਕ ਆ ਨਾ?
ਨਗਰ ਬੱਟੂ ਜਿਹਾ 2 ਮਿੰਟ ਬਾਹਰ ਕਰ ਦੇ।
ਨਹੀਂ, ਬਾਹਰ ਨਹੀਂ ਘੱਲਣਾ, ਬੰਦਾ ਮੇਰਾ।
ਤੇਰਾ ਹੀ ਆ, ਮੈਂ ਕਦੋਂ ਕਹਿਣਾ ਬਾਹਰੋਂ ਲਿਆਂਦਾ ਤੂੰ।
ਹਾਂ।
ਬੀਬਾ, ਤੇਰੇ ਮੱਥੇ ਦੀਆਂ ਤਕਦੀਰਾਂ ਇਹ ਕਹਿੰਦੀਆਂ ਤੇਰੇ ਸਿਰ ਤੇ ਕਰਜ਼ਾ ਬੜਾ।
ਲੈ, ਵੇਖ ਲੈ, ਬਾਬੇ ਨੇ ਵੇਖ ਲੈ, ਇਹ ਵੀ ਦੱਸਤਾ ਵੀ ਮੇਰੇ ਸਿਰ ਤੇ ਕਰਜ਼ਾ ਵਾ। ਹੈਗਾ ਹੀ ਆਪਣੇ ਸਿਰ ਤੇ ਕਰਜ਼ਾ।
ਤੇ ਮੇਰੀ ਗੱਲ ਸੁਣੋ, ਉਹ ਤੇ ਆਪਾਂ ਕਿਸ਼ਤਾਂ ਵਾਲੇ ਲਏ ਆ।
ਹੈਂ?
ਉਹ ਤੇ ਕਿਸ਼ਤਾਂ ਵਾਲੇ ਲਏ ਆ।
ਹੈਗਾ ਤੇ ਕਰਜ਼ਾ ਹੀ ਆ ਨਾ।
ਕਰਜ਼ਾ ਬਾਬੇ ਨੇ ਦੱਸਿਆ ਨਾ।
ਬਾਬਾ ਤਾਂ ਸਿਆਣਾ ਹੀ ਆ ਨਾ।
ਤੁਹਾਡੇ ਘਰ 'ਚ ਇੱਕ ਨਿੱਕੀ ਜਿਹੀ ਬੱਚੀ ਆਂਦੀ, ਉਹਦਾ ਪੜ੍ਹਾਈ 'ਚ ਦਿਲ ਨਹੀਂ ਲੱਗਦਾ।
ਇਹ ਵੀ ਸਹੀ ਹੈ ਬਾਬਾ ਜੀ।
ਨਹੀਂ ਲੱਗਦਾ ਨਾ?
ਨਾ, ਵਾਕਿਆ।
ਤੁਹਾਡਾ ਸਾਰਿਆਂ ਦਾ ਪੜ੍ਹਾਈ 'ਚ ਜੀ ਲੱਗਣ ਲੱਗ ਪਊਗਾ।
ਹੈਂ।
ਤੇਰਾ ਬੀਪੀ ਬੰਦ ਹੋ ਜਾਊਗਾ।
ਹੈਂ।
ਤੇਰਾ ਸ਼ੁਰੂ ਕਰਜ਼ਾ ਲੱਥ ਜੂ ਜਿਹੜਾ ਬਾਰ-ਬਾਰ ਕਰਜ਼ੇ 'ਚ ਫਸਿਆ।
ਹਾਂ।
ਤੇ ਬਾਬਿਆਂ ਨੂੰ ਇੱਕ ਵਾਰੀ ਚਾਹ ਪਿਆ ਤੇ ਬਾਬੇ ਪ੍ਰਸੰਨ ਹੋਣ ਤੇ ਬਾਬਿਆਂ ਨੂੰ ਸੇਵਾ ਦੇ।
ਬਾਬਾ ਜੀ, ਵਾਕਿਆ ਤੁਸੀਂ ਜਾਣੀ ਜਾਣ ਹੋ।
ਹਾਂ ਬੀਬਾ, ਮੈਂ ਬਹੁਤ ਜਾਣੀ ਜਾਣ।
ਹਾਂ ਹਾਂ, ਤੇ ਏਦਾਂ ਕਰੋ ਬਾਬਾ ਜੀ।
ਹਾਂਜੀ।
ਤੁਸੀਂ ਜਾਣੀ ਜਾਣ ਤੇ ਹੈਗੇ ਹੀ ਆ। ਹੁਣ ਮੈਨੂੰ ਨਾ 1000 ਰੁਪਇਆ ਦਿਓ ਹਾਂ ਇੱਕ।
1000 ਰੁਪਇਆ ਬੀਬਾ ਤੂੰ ਮੇਰੇ ਤੋਂ ਮੰਗਣ ਡਈ ਏਂ?
ਹੋਰ ਮੈਂ ਤੇ ਤੂੰ ਮੈਨੂੰ 1000 ਰੁਪਇਆ ਬਾਬਾ ਜੀ ਦਿਓ ਤੇ ਮੈਂ ਤੈਨੂੰ ਪੰਜ ਦਊਂਗੀ।
ਹਾਂ, ਤੇਰਾ ਇਹ ਕਿਹੜੀ ਗੱਲ ਆ ਬੀਬਾ, ਮੈਂ ਹੁਣੇ ਤੈਨੂੰ 1000 ਰੁਪਇਆ ਦੇਣਾ।
ਬਸ ਠੀਕ ਆ, ਬਹੁਤ ਸੋਹਣੀ ਗੱਲ ਹੈ।
ਆ ਤੂੰ ਫੜ 1000, ਪੱਕਾ ਵੱਜਾ ਹੀ 1000 ਰੁਪਇਆ।
ਪੱਕਾ?
ਪੱਕਾ, ਪੱਕਾ।
ਚੱਲ ਠੀਕ ਹੈ।
ਇਹ ਤੇ ਵੇਖ ਲਈ ਤੇ ਗਾਂਧੀ ਚ ਵਾਲੇ ਵੀ
ਹੈਗੇ, ਹੈਗੇ ਆ। ਤੇ ਮੈਂ ਮੁੱਕਰਦੀ ਨਹੀਂ ਤੇਰੇ ਕੋਲੋਂ, ਹੈਂ?
ਅੱਛਾ।
ਤੇ ਮੈਂ ਤੈਨੂੰ 5000 ਦੇਵਾਂ?
ਦਓ, ਦਓ।
ਇੱਕੋ ਮਿੰਟ, ਮੈਂ ਹੁਣੇ ਲਿਆ ਕੇ।
ਦਓ, ਲਿਆਓ। ਕਿੱਥੇ ਰੱਖੇ ਜੇ?
ਉਹ
ਕਿੱਥੇ ਰੱਖੇ ਆ, ਕੀ ਪਤਾ ਇਹਨੇ ਕਿੱਥੋਂ ਲਿਆਉਣੇ 5000 ਰੁਪਏ।
ਯਾਰ, ਬੰਦਾ ਆਇਆ ਹੀ ਨਹੀਂ ਅਜੇ ਤੱਕ, ਬੜੇ ਟਾਈਮ ਦਾ ਗਿਆ ਈ। ਅੱਜ ਕੋਈ ਘਰ ਆਵੇ ਤੇ ਵਧੀਆ ਗੱਲ ਆ। ਦੇਖਦੇ ਆਂ ਅੱਜ, ਆਇਆ ਨਹੀਂ ਅਜੇ ਤੱਕ।
ਤੇਰੀ ਘਰ ਵਾਲੀ ਬੜੀ ਕਰਮਾਂ ਵਾਲੀ ਓ ਭਗਤਾ।
ਘਰ ਲੁਟਾਉਣ ਡਈ ਆ।
ਇਹਨੂੰ ਤਾਇਆ ਨਾ ਕਰ ਤੂੰ, ਉਹਨੇ ਨਹੀਂ ਤੇ ਕਿਸੇ ਦਿਨ ਤੈਨੂੰ ਤਾ ਦੇਣਾ। ਹਾਂਜੀ।
ਉਧਰ ਨਾ ਇੱਧਰ ਕਰ।
ਕੀ ਦੇਣਾ ਕਰ?
ਆਹ 5000 ਰੁਪਈਆ। ਪਰ 1000 ਲਿਆ ਸੀ ਨਾ, ਜ਼ਬਾਨ ਦੀ ਪੱਕੀ ਆ।
ਹਾਂਜੀ। ਹਾਂ।
ਪੰਜ ਦੇਤਾ ਤੁਹਾਨੂੰ।
ਬਸ ਬੀਬਾ, ਏਦਾਂ ਤੇਰੇ ਤੇ ਮਿਹਰਾਂ ਰਹਿਣਗੀਆਂ, ਤੂੰ ਪੰਜ ਦਿੰਦੀ ਰਹਿ ਤੇ ਕੰਮ ਮੇਰੇ ਤੋਂ ਕਰਾਉਂਦੀ ਰਹਿ, ਰਾਜੀ ਰਹਿ। ਚੰਗਾ ਭਗਤਾ, ਸੜੇ ਤਵੇ ਵਰਗਾ ਮੱਥਾ ਕਰਕੇ ਨਾ ਮੈਨੂੰ ਘਰੋਂ ਭੇਜੀਂ। ਠੀਕ ਆ?
ਠੀਕ ਆ ਬਾਬਾ ਜੀ।
ਮੈਂ ਚੱਲਦਾ ਈ।
ਵੇਖ ਲੈ। ਪ੍ਰਿਆ।
ਇਹ ਹੁਣ ਕੀ ਕੀ
ਉਹ ਲੈ, ਆ ਗਿਆ, ਆ ਗਿਆ, ਆ ਗਿਆ। ਉਹ ਕਿੱਦਾਂ? ਕੀ ਗੱਲ? ਤੂੰ ਪੈਰ ਮਿੱਧੀ ਜਾਨਾ ਏਂ, ਕੀ ਗੱਲ, ਖੁਸ਼, ਇੰਨਾ ਖੁਸ਼ ਕਾਹਦੀ ਆ?
ਪੈਰ ਹੀ ਮਿੱਧੇ ਆ ਮਾਮਾ, ਮੈਂ ਕਿਹੜੀ ਤੇਰੇ ਤੇ ਗੱਡੀ ਚੜ੍ਹਾ ਤੀ ਆ? ਮੈਂ ਅੱਜ ਬੜਾ ਖੁਸ਼ ਸੀ।
ਅੱਜ ਕੰਮ ਪੱਕਾ ਬਣਾ ਕੇ ਆਇਆ।
ਪੱਕਾ ਪੱਕਾ ਕੰਮ ਬਣਾਇਆ ਮੈਂ ਤੇ।
ਅੱਛਾ।
ਉਹ ਜਿਹੜੀ ਲੋਕਾਂ ਨੂੰ ਠੱਗਦੀ ਸੀ ਨਾ, ਅੱਜ ਮੈਂ ਉਹਨੂੰ ਠੱਗ ਆਇਆ ਜਾ ਕੇ।
ਅੱਜ ਠੱਗ ਆਇਆ ਉਹਨੂੰ?
ਉਹਨੂੰ ਠੱਗ ਆਇਆ ਜਿਹੜੀ ਲੋਕਾਂ ਨੂੰ ਬੜਾ ਝੁੱਡੂ ਸਮਝਦੀ ਹੁੰਦੀ ਸੀ।
ਪਤਾ ਨਹੀਂ ਕਿਹੜਾ ਬਾਪੂ ਜਿਹਾ ਸੀ।
ਹਾਂ।
ਮੈਨੂੰ ਕਹਿੰਦਾ, "ਪੁੱਤ ਧਿਆਨ ਨਾਲ ਜਾਇਓ, ਜ਼ਮਾਨਾ ਬੜਾ ਖਰਾਬ ਹੈ।"
ਤੂੰ ਜੁੱਤੀਆਂ ਖਾ ਲੈਣੀਆਂ।
ਉਹ ਨਹੀਂ ਯਾਰ, ਮੈਨੂੰ ਤੇ ਪਤਾ ਹੀ ਨਹੀਂ ਕੌਣ ਆ।
ਉਹ ਦੇਖ, ਉਹਨੂੰ ਰੁਪਈਆ 1000 ਦੀ ਕਿਤੇ 5000 ਰੁਪਈਆ ਲੈ ਆਂਦਾ ਈ ਮੈਂ ਉੱਥੋਂ।
ਭਲਾ ਏ।
ਸਹੁੰ ਲੱਗੇ ਤੇਰੇ ਅਸਲੀ ਪਿਓ ਦੀ ਮੈਨੂੰ।
ਅੱਜ ਪੈਗ ਦਾ ਜੁਗਾੜ ਬਣ ਗਿਆ ਸਾਡਾ।
ਬਣ ਗਿਆ, ਬਣ ਗਿਆ। ਏ ਪੈਗ ਮੈਂ ਪੂਰੀ ਤਰ੍ਹਾਂ ਲਵਾਉਂਗਾ ਤੈਨੂੰ।
ਮੇਰੀ ਗੱਲ ਸੁਣ।
ਹਾਂਜੀ।
ਅਦਰੋਂ ਨੂੰ ਠੱਗ ਕੇ ਆਇਆ ਤੂੰ?
ਨਹੀਂ, ਐਨਕਾਂ ਲੱਗੀਆਂ ਬਾਪੂ ਗਾਂਧੀ ਦੀ, ਵੇਖ।
ਓ ਮਾਮਾ।
ਹਾਂ।
ਤੂੰ ਉਹਨੂੰ ਨਹੀਂ ਠੱਗਿਆ।
ਹਾਂ।
ਉਹ ਤੈਨੂੰ ਠੱਗ ਗਈ ਓ।
ਉਹ ਚੱਲ ਝਾੜਾ ਭੂਤਨੀ ਦਾ, ਕਿਹੜੇ ਵੇਲੇ ਮੈਨੂੰ ਠੱਗ ਗਈ
ਓ? ਮਾਮਾ, ਪੈਸੇ ਨਕਲੀ ਓ।
ਪੈਸੇ ਕਾਹਦੇ ਵਾਸਤੇ ਦਿੱਤੇ?
ਹੈਂ?
ਪੈਸੇ ਕਾਹਦੇ ਵਾਸਤੇ ਦਿੱਤੇ?
ਸਕੀਮਾਂ ਵੇਖੀਆਂ ਆਪਣੀਆਂ?
ਕੀ ਹੋਇਆ?
ਆਪਣੇ ਆਪ ਨੂੰ ਬੜਾ ਚਾਤਰ ਸਮਝਦਾ ਸੀ।
ਅੱਛਾ।
ਇੱਧਰ ਵੇਖ, 1000 ਰੁਪਈਆ ਲਿਆ।
ਹਾਂ।
ਤੇ ਪੰਜ ਨਕਲੀ ਦੇਤਾ ਈ।